ਰੱਖ ਦਿਓ ਰੱਖ ਪਰੇਸ਼ਾਨ ਹਾਂਜੀ ਸਟੂਆ ਫੋਨ ਨਹੀਂ ਕੀਤਾ ਦੁਆਰੇ ਕਰਾਂ ਮੈਂ ਹਾਂਜੀ ਅ ਨਮਸਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੈਂ ਦਿਵਾਂਸ਼ ਭਾਸਕਰ ਅ ਸਾਰੇ ਪੱਤਰਕਾਰ ਵੀਰਾਂ ਦਾ ਆਰਟ ਆਫ ਲਿਵਿੰਗ ਵੱਲੋਂ ਅਰੇਂਜ ਕੀਤੀ ਗਈ ਇਸ ਪ੍ਰੈਸ ਕਾਨਫਰੰਸ ਵਿੱਚ ਸਵਾਗਤ ਕਰਦਾ ਹਾਂ ਜੀ ਆਇਆਂ ਨੂੰ ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਜੋ ਵਿਸ਼ਾ ਹੈ ਵੀ ਫੈਬਰੂਰੀ ਨੂੰ ਗੁਰੂਦੇਵ ਸ਼੍ਰੀ ਸ੍ਰੀ ਰਵੀਸ਼ੰਕਰ ਜੀ ਪੰਜਾਬ ਦੇ ਦੌਰੇ ਤੇ ਨੇ ਤੇ 20 ਤਾਰੀਖ ਨੂੰ ਸ਼ਾਮ ਨੂੰ 5 ਤੋਂ 8 ਵਜੇ ਬਠਿੰਡਾ ਦੇ ਸਪੋਰਟ ਸਟੇਡੀਅਮ ਦੇ ਵਿੱਚ ਇੱਕ ਮਹਾ ਸਤਸੰਗ ਦਾ ਅਸੀਂ ਆਰਗੇਨਾਈਜ਼ ਕਰ ਰਹੇ ਹਾਂ ਅੱਜ ਦੀ ਪ੍ਰੈਸ ਕਾਨਫਰੰਸ ਦਾ ਮਕਸਦ ਸ਼ਹਿਰ ਵਾਸੀਆਂ ਨੂੰ ਤੇ ਆਸ-ਪਾਸ ਦੇ ਇਲਾਕੇ ਦੇ ਸਾਰੇ ਲੋਕਾਂ ਨੂੰ ਨਿਮੰਤਰਣ ਦੇਣ ਤੋਂ ਹੈ ਗੁਰੂ ਜੀ 6 ਸਾਲ ਬਾਅਦ 6 ਸਾਲ ਬਾਅਦ ਪੰਜਾਬ ਆ ਰਹੇ ਨੇ ਤੇ ਸਾਨੂੰ ਇਹ ਮੌਕਾ ਬਠਿੰਡਾ ਵਾਸੀਆਂ ਨੂੰ 6 ਸਾਲ ਬਾਅਦ ਦੁਬਾਰਾ ਮਿਲਿਆ ਹੈ ਤੇ ਮੈਂ ਤੁਹਾਡੇ ਪ੍ਰੈਸ ਦੇ ਰਾਹੀਂ ਸਾਰਿਆਂ ਨੂੰ ਖੁੱਲਾ ਸੱਦਾ ਦੇਣਾ ਓਪਨ ਹੈ ਈਵੈਂਟ ਸਾਰਿਆਂ ਲਈ ਕੋਈ ਵੀ ਆ ਸਕਦਾ ਹੈ ਸੋ ਨਿਮੰਤਰਣ ਹੈ ਇਸ ਤੇ ਹੋਰ ਚਰਚਾ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਬਠਿੰਡਾ ਤੋਂ ਡਾਕਟਰ ਅਮਿਤ ਤਨੇਜਾ ਡਾਕਟਰ ਅਜੀਤ ਬਠਿੰਡਾ ਤੋਂ ਹੀ ਨੇ ਤੇ ਸਾਡੇ ਸਟੇਟ ਟੀਚਰ ਕੋਆਰਡੀਨੇਟਰ ਪੂਰੀ ਸਟੇਟ ਦੇ ਜਿੰਨੇ ਆਰਟ ਆਫ ਲਿਵਿੰਗ ਦੇ ਟੀਚਰਸ ਨੇ ਉਹਨਾਂ ਨੂੰ ਕੋਆਰਡੀਨੇਟ ਕਰਦੇ ਆ ਸੰਜੀਵ ਜੀ ਫਰੀਦਕੋਟ ਤੋਂ ਉਹ ਸਾਡੇ ਨਾਲ ਮੌਜੂਦ ਨੇ ਤੇ ਬਠਿੰਡਾ ਤੋਂ ਸਾਡੇ ਲੋਕਲ ਕੋਆਰਡੀਨੇਟਰ ਮੀਡੀਆ ਦੇ ਸੰਦੀਪ ਜੀ ਉੱ비 ਮੌਜੂਦ ਨੇ ਸੋ ਹੁਣ ਤੁਹਾਡੇ ਤੇ ਹੈ ਤੁਹਾਡੇ ਜੋ ਪ੍ਰਸ਼ਨ ਨੇ ਜੋ ਸਵਾਲ ਨੇ ਇਸ ਇਵੈਂਟ ਨੂੰ ਲੈ ਕੇ ਉਹ ਤੁਸੀਂ ਪਲੀਜ਼ ਸਾਡੇ ਤੋਂ ਪੁੱਛ ਸਕਦੇ ਹੋ ਟਿਕ ਟਿਕਟਮ ਰੇਸ਼ ਪਨਾ ਬਟ ਸਭ ਤੁਹਾਨੂੰ ਬਰੀਫ ਕਰ ਦੋ ਸਾਰੇ ਨੂੰ ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਾਰੇ ਪੱਤਰਕਾਰ ਵੀਰਾਂ ਦਾ ਸਾਨੂੰ ਇਹ ਮੌਕਾ ਦਿੱਤਾ ਤੁਹਾਡੇ ਸਮਖਸ਼ ਆਪਦੇ ਪ੍ਰੋਗਰਾਮ ਨੂੰ ਰੱਖਣ ਦਾ ਜਿਸ ਤਰ੍ਹਾਂ ਦਿਵਾਸ ਜੀ ਨੇ ਕਿਹਾ ਕਿ ਸਾਡੇ ਗੁਰਦੇਵ ਸ੍ਰੀ ਸ੍ਰੀ ਰਵੀ ਸ਼ੰਕਰ ਜੀ ਜਿਹੜੇ ਆਰਟ ਆਫ ਲਿਵਿੰਗ ਦੇ ਸੰਸਥਾਪਕ ਹੈ ਉਹ ਸਾਡੇ ਵਿੱਚ ਹੋਣਗੇ 20 ਫਰਵਰੀ ਨੂੰ ਸਪੋਰਟ ਸਟੇਡੀਅਮ ਦੇ ਵਿੱਚ ਸ਼ਾਮ ਨੂੰ 5 ਤੋਂ 8 ਪ੍ਰੋਗਰਾਮ ਦਾ ਨਾਮ ਹੈ ਉਮੰਗ ਇਹ ਇੱਕ ਮਹਾ ਸਤਸੰਗ ਹੈ ਜਿਦੇ ਵਿੱਚ ਕੁਝ ਸਤਸੰਗ ਕੁਝ ਭਜਨ ਹੋਣਗੇ ਕੁਝ ਗਿਆਨ ਦੀ ਬਾਰੀਕੀ ਬਾਰੀਕੀ ਦੇ ਬਾਰੇ ਉਹ ਦੱਸਣਗੇ ਤੇ ਅੱਜ ਦੇ ਸਟ्रेस ਵਾਲੇ ਮਾਹੌਲ ਦੇ ਵਿੱਚ ਕਿਸ ਤਰ੍ਹਾਂ ਅਸੀਂ ਸਟ्रेस ਤੋਂ ਮੁਕਤ ਹੋ ਸਕਦੇ ਹਾਂ ਜਿਹੜੇ ਸਾਡੇ ਪੁਰਾਣੇ ਯੋਗ ਦੇ ਪ੍ਰਾਣਾਯਾਮ ਦੇ ਤੇ ਹਾਂ ਦੀ ਜਿਹੜੀ ਵਿਧੀਆਂ ਜਿਹੜੀ ਉਨ ਲੁਕਥ ਹੋ ਰਹੀ ਹੈ ਉਸ ਉਸ ਬਾਰੇ ਦੱਸਿਆ ਜਾਏਗਾ ਤੇ ਕੁਝ ਭਜਨ ਹੋਣਗੇ ਕੁਝ ਗਿਆਨ ਦੀ ਗੱਲਾਂ ਹੋਣਗੀਆਂ ਔਰ ਉਮੰਗ ਇਸ ਦਾ ਨਾਮ ਰੱਖਣ ਦੇ ਪਿੱਛੇ ਇਹ ਸੀਗਾ ਕਿ ਅੱਜ ਦੇ ਸਮੇਂ ਦੇ ਵਿੱਚ ਜੀਵਨ ਦੇ ਵਿੱਚ ਜਿਹੜੀ ਡਿਪਰੈਸ਼ਨ ਤੇ ਸਟ्रेस ਆ ਰਿਹਾ ਹੈ ਉਹ ਦੁਬਾਰਾ ਤੋਂ ਨਵੀਂ ਐਨਥੂਸੀਆਜ਼ਮ ਲੈ ਕੇ ਆਇਆ ਜਾ ਸਕੇ ਤੇ ਇੱਕ ਮੌਕਾ ਹੈ ਇਹੋ ਜੀ ਸ਼ਖਸੀਅਤ ਇਹੋ ਜੀ ਸੰਤ ਦਾ ਸਾਡੇ ਵਿੱਚ ਹੋਣਾ ਆਰਟ ਆਫ ਲਿਵਿੰਗ ਜਿਵੇਂ ਆਪਾਂ ਜਾਣਦੇ ਕਿ ਇਹ ਸੰਸਥਾ 180 ਦੇਸ਼ਾਂ ਦੇ ਵਿੱਚ ਹੈਗੀ ਔਰ 180 ਦੇਸ਼ਾਂ ਦੇ ਵਿੱਚ ਇੰਨੇ ਸਾਰੇ ਲੋਕ ਇਹ ਆਰਟ ਆਫ ਲਿਵਿੰਗ ਦੀ ਬਰੀਥਿੰਗ ਟੈਕਨਿਕ ਸੁਦਰਸ਼ਨ ਕ੍ਰਿਆ ਨੂੰ ਫੋਲੋ ਕਰਦੇ ਹਨ ਔਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਫਾਇਦੇ ਹੋਏ ਹਨ ਸਿਹਤ ਨੂੰ ਲੈ ਕੇ ਤੇ ਆਪਾਂ ਇਸ ਮੌਕੇ ਦਾ ਲਾਭ ਉਠਾਈਏ 20 ਫਰਵਰੀ ਨੂੰ ਸ਼ਾਮ ਨੂੰ ਸਪੋਰਟ ਸਟੇਡੀਅਮ ਦੇ ਵਿੱਚ 5 ਤੋਂ 8 ਪਹੁੰਚਣ ਔਰ ਉਹਨਾਂ ਦੇ ਦਰਸ਼ਨ ਦਾ ਉਹਨਾਂ ਦੀ ਗਿਆਨ ਦੀ ਗੱਲਾਂ ਦਾ ਉਹਨਾਂ ਦੇ ਧਿਆਨ ਦਾ ਉੱਥੇ ਮੈਡੀਟੇਸ਼ਨ ਹੋਏਗੀ ਤਾਂ ਉਹਦਾ ਫਾਇਦਾ ਉਠਾ ਲਓ ਸਰ ਕਿਨੇ ਦਿਨ ਚੱਲੂ ਹੈ ਜੀ ਇਹ ਇਹ ਇੱਕ ਦਿਨ ਦਾ ਪ੍ਰੋਗਰਾਮ ਹੈ ਸਰ ਬੇਸਿਕਲੀ ਆਪਾਂ ਜੇ ਦੇਖੀਏ ਤਾਂ ਸ਼ਾਮ ਨੂੰ 5 ਵਜੇ ਤੋਂ 8 ਵਜੇ ਤੱਕ ਜਿਹੜਾ ਸਤਸੰਗ ਹੋਏਗਾ 20 ਤਰੀਕ ਦਾ ਹੀ ਪ੍ਰੋਗਰਾਮ ਹੈ ਜੀ ਕਿੰਨੇ ਸਾਲ ਬਾਅਦ ਆ ਰਹੇ ਪੰਜਾਬ ਦੇ ਵਿੱਚ 6 ਸਾਲ ਬਾਅਦ 2019 ਚ ਆਇਸੀਗੇ ਉਸ ਤੋਂ ਬਾਅਦ 2025 ਦੇ ਵਿੱਚ ਆ ਰਹੇ ਜੀ ਬਟਿੰਡਾ ਲੋਕਾਂ ਨੂੰ ਕੀ ਮੈਸੇਜ ਦੇਣਾ ਬਟਿੰਡਾ ਲੋਕਾਂ ਨੂੰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਇਹੋ ਜੇ ਮੌਕੇ ਬਹੁਤ ਘੱਟ ਮਿਲਦੇ ਹਨ ਕਿ ਇਹੋ ਜੀ এনਲਾਈਟਨਡ ਜਿਹੜੇ ਹੈਗੇ ਮਾਸਟਰਸ ਦੇ ਸਾਹਮਣੇ ਜਿਨ੍ਹਾਂ ਨੂੰ ਗਿਆਨ ਦੀ ਗਹਿਰਾਈਆਂ ਪਤਾ ਹੈ ਜਿਹੜੇ ਅੱਜ ਦੇ ਸਮੇਂ ਦੇ ਵਿੱਚ ਲੋਕੀ ਉਹਨਾਂ ਦੇ ਦਰਸ਼ਨ ਦਾ ਲਾਭ ਉਠਾ ਸਕਦੇ ਹਨ ਔਰ ਸਿੱਖ ਸਕਦੇ ਹਨ ਕਿ ਕਿਵੇਂ ਸਟ੍ਰੈਸ ਤੋਂ ਬਾਹਰ ਨਿਕਿਆ ਜਾ ਸਕਦਾ ਹੈ ਸਟ੍ਰੈਸ ਤੋਂ ਨਿਕਲਣ ਦੀ ਵਿਧੀਆਂ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਸਰ ਸਰਵਪੰਚਾਇਤ ਪ੍ਰੋਗਰਾਮ ਕਿੱਥੇ ਹੋਣਾ ਹੈ ਸਰ ਬੰਦਾਰੀ ਪੁਆਇੰਟ ਸਰਪੰਚ ਸਾਹਿਬ ਤੁਸੀਂ ਇੱਥੇ ਫ੍ਰੀ ਐਂਟਰੀ ਰੱਖੀ ਹੈ ਥੋੜਾ ਇਹਨਾਂ ਦੇ ਸ਼ਿਸ਼ੇ ਇਹਨੇ ਹੈ ਵੀ ਉਹ ਬਾਹਰੋਂ ਵੀ ਆਉਣਗੇ ਲੋਕਲ ਵੀ ਹੋਣਗੇ ਉਹ ਰਸ਼ ਨੂੰ ਤੁਸੀਂ ਕਿਵੇਂ ਕੰਟਰੋਲ ਕਰੋਗੇ ਬਹੁਤ ਵਧੀਆ ਸਵਾਲ ਹੈ ਸਰ ਤੁਹਾਡਾ ਹਰੇਕ ਚੀਜ਼ ਦਾ ਪ੍ਰੋਪਰ ਮੈਨੇਜਮੈਂਟ ਕੀਤਾ ਗਿਆ ਹੈ ਸਿਕਿਉਰਿਟੀ ਦੀ ਵਿਵਸਥਾ ਹੈ ਲੋਕਲ ਐਡਮਿਨਿਸਟ੍ਰੇਸ਼ਨ ਸਾਡੀ ਮਦਦ ਤੇ ਵਾਸਤੇ ਹੈ ਸਾਡੀ ਪ੍ਰਾਈਵੇਟ ਸਿਕਿਉਰਿਟੀ ਵੀ ਹੈ ਔਰ ਸਾਡੇ ਵਲੰਟੀਅਰਸ ਵੀ ਹੈ ਤੋਂ 3 ਟਾਇਰ ਸਿਕਿਉਰਿਟੀ ਹੈ ਤਿੰਨ ਤਿੰਨ ਲੈਵਲ ਤੇ ਸਿਕਿਉਰਿਟੀ ਹੈ ਪੁਲਿਸ ਐਡਮਿਨਿਸਟ੍ਰੇਸ਼ਨ ਸਾਡੀ ਮਦਦ ਦੇ ਵਿੱਚ ਹੈ ਜਿਹਦੇ ਵਿੱਚ ਡੀਸੀ ਸਾਹਿਬ ਐਸਐਸਪੀ ਸਾਹਿਬ ਸਾਰੇ ਨੇ ਸਾਡਾ ਸਹਿਯੋਗ ਵਾਸਤੇ ਪੂਰਾ ਸਾਨੂੰ ਅਸ਼ਵਸ਼ਣ ਦਿੱਤਾ ਹੈ ਕਿ ਉਹ ਸਹਿਯੋਗ ਕਰਨਗੇ ਫਿਰ ਉਸ ਤੋਂ ਬਾਅਦ ਸਾਡੀ ਪ੍ਰਾਈਵੇਟ ਸਿਕਿਉਰਿਟੀ ਔਰ ਸਾਡੇ ਵਲੰਟੀਅਰਸ ਵੀ ਹੈ ਜਿਹੜੀ ਸਿਕਿਉਰਿਟੀ ਤੇ ਹੋਣਗੇ ਔਰ ਸਾਰਾ ਸਮੂਥ ਫਲੌਲਸ ਹੋਏਗਾ ਕਿਤੇ ਵੀ ਕਿਸੇ ਸ਼ਹਿਰ ਵਾਸੀ ਨੂੰ ਕੋਈ ਅ ਸਰ ਅਸੀਂ ਤਾਂ ਚਾਹਦੇ ਵੱਤੋਂ ਵਦਾਨ ਸਟੇਡੀਅਮ ਦੀ ਕੈਪੈਸਿਟੀ ਜੇ ਆਪਾਂ ਦੇਖੀਏ ਸਟੇਅਰਸ ਨੂੰ ਮਿਲਾ ਕੇ 20000 ਲੋਕੀ ਆ ਸਕਦੇ ਹੈਗੇ ਅਸੀਂ 20000 ਦਾ ਇੰਤਜ਼ਾਮ ਕਰਕੇ ਚੱਲਦੇ ਹਾਂ ਬਾਕੀ ਤਾਂ ਪ੍ਰਭੂ ਇੱਛਾ ਹੈ 10000 ਆਂਦੇ ਆ 15000 ਆਂਦੇ ਆ 20000 ਆਂਦੇ ਪਰ ਸਾਡੀ ਵਿਵਸਥਾ ਸਾਡੀ ਆਪ ਦੀ ਤਿਆਰੀ ਕਿਉਂਕਿ ਉਹਨਾਂ ਦੀ ਜਿਹੜੀ ਔਰਾ ਹੈ ਜਿਹੜੀ ਜਿਹੜੇ ਲੋਕਾਂ ਦੇ ਵਿੱਚ ਉਹਨਾਂ ਦਾ ਪ੍ਰੇਮ ਹੈ ਉਹ ਇਸ ਤਰ੍ਹਾਂ ਹੈ ਕਿ ਅਸੀਂ 20000 ਦੀ ਤਿਆਰੀ ਕਰਕੇ ਚੱਲ ਰਹੇ ਹੈਗੇ ਤੋ ਪਬਲਿਕ ਵਾਸਤੇ ਐਂਟਰੀ ਕਿੱਥੇ ਬਸੂ ਹੋਏ ਤੇ ਜਿਹੜੇ ਦੂਜੇ ਹੋਣਗੇ ਆਪਣੇ মিডিਆ ਪਰਸਨਸ ਨੂੰ ਉਸਤੇ ਐਂਟਰੀ ਕੋਈ ਰੱਖਿਆ ਡਾਕਟਰ ਜੀ ਪਬਲਿਕ ਦੀ ਐਂਟਰੀ ਦੇਖੋ ਸਟੇਡੀਅਮ ਦੇ ਗੇਟ ਆਪਾਂ ਸਾਰਿਆਂ ਨੂੰ ਪਤਾ ਹੈਗੇ 8 ਗੇਟ ਹੈਗੇ ਆ ਤੋ ਬੜੀ ਡਿਸਟ੍ਰਿਬਿਊਟਡ ਐਂਟਰੀ ਹੈਗੀ ਆ ਆਸ-ਪਾਸ ਸਟੇਡੀਅਮ ਦੇ ਆਪਾਂ ਜਿਹੜੇ ਬਲੈਕ ਕਾਰਡਸ ਦੇ ਤੁ ਡਾਇਰੈਕਸ਼ਨਸ ਪ੍ਰੋਪਰਲੀ ਦਵਾਗੇ ਤਾਂ ਕਿ ਸਾਰੀ ਜਿਹੜੀ ਵੀ ਡਿਫਰੈਂਟ ਐਂਗਲਸ ਤੋਂ ਡਿਫਰੈਂਟ ਡਾਇਰੈਕਸ਼ਨਸ ਤੋਂ ਆਉਣ ਵਾਲੇ ਲੋਕਾਂ ਨੂੰ ਡਿਫਰੈਂਟ ਐਨਕਲੋਜਰਸ ਤੱਕ ਪਹੁੰਚਾਇਆ ਜਾ ਸਕੇ ਤਾਂ ਕਿ ਓਵਰਆਲ ਇਹ ਪੂਰਾ ਸਟੇਡੀਅਮ occupy ਹੋ ਸਕੇ ਤੇ ਕਿਸੇ ਇੱਕ ਜਗ੍ਹਾ ਤੇ ਜ਼ਿਆਦਾ ਪ੍ਰੈਸ਼ਰ ਨਾ ਪਵੇ ਸੈਕੰਡਲੀ ਜਿਹੜੇ ਮੇਰੇ ਕੁਐਸਚਨ ਹੈ ਕਿ ਜਦੋਂ ਕੁਝ ਦਿਨ ਪਹਿਲਾਂ ਨਾ ਮਹਿਤਾ ਸਾਹਿਬ ਨੇ ਇੱਕ ਪ੍ਰੋਗਰਾਮ ਕਰਾਇਆ ਸੀ ਸੰਤ ਬੁਲਾਏ ਸੀ 7-8 ਦਿਨ ਕਥਾ ਚੱਲੀ ਸੀਗੀ ਸ਼ਿਵਜੀ ਮਹਾਰਾਜ ਦੀ ਉਦੋਂ ਮਹਿਤਾ ਸਾਹਿਬ ਨੇ ਪੱਤਰਕਾਰਾਂ ਨੂੰ ਆਈਡੈਂਟੀਟੀ ਕਾਰਡ ਤੇ ਇਸ਼ੂ ਕਰ ਦਿੱਤੇ ਗਲੇ ਚ ਪਾਉਣ ਵਾਸਤੇ ਲੇਕਿਨ ਬਾਅਦ ਵਿੱਚ ਜਦੋਂ ਸੀ ਐਂਟਰੀ ਕੀਤੀ ਤਾਂ ਉਹਨਾਂ ਨੇ ਸਾਫ ਤੇ ਮਨਾਂ ਕਰਤਾ ਕਿ ਮਹਿਤਾ ਸਾਹਿਬ ਨੇ ਮਨਾਂ ਕੀਤਾ ਹੈ ਪ੍ਰਸਤ ਵਾਸਤੇ ਕੋਈ ਸਪੇਸ ਨਹੀਂ ਹੈ

ਜਿਹੜਾ ਸਾਡੀ ਆਵਾਜ਼ ਦੂਰ ਦੂਰ ਤੱਕ ਪਹੁੰਚਾਉਂਦਾ ਹੈ ਪੱਤਰਕਾਰਾਂ ਦੇ ਲਈ ਇੱਕ ਨਹੀਂ ਅਸੀਂ ਦੋਨਾਂ ਪਾਸੇ ਬੈਠਣ ਦਾ ਇੰਤਜ਼ਾਮ ਕੀਤਾ ਹੈ ਤੇ ਸਾਡੇ ਵੋਲੰਟੀਅਰਸ ਨੂੰ ਸਪੈਸ਼ਲੀ ਵੋਲੰਟੀਅਰਸ ਨੂੰ ਦੱਸਿਆ ਗਿਆ ਹੈ ਕਿ ਤੁਸੀਂ ਕਿਸੇ ਵੀ ਗੇਟ ਤੋਂ ਐਂਟਰ ਕਰ ਰਹੇ ਹੋ ਤਾਂ ਜਿਹੜਾ ਮੀਡੀਆ ਐਨਕਲੋਜ਼ਰ ਹੈ ਉੱਥੇ ਲਿਜਾਇਆ ਜਾਏਗਾ ਤੇ ਇਹ ਜਿਹੜਾ ਮੌਕਾ ਆ ਰਿਹਾ ਹੈ ਇੱਕ ਸੰਤ ਬਠਿੰਡਾ ਦੇ ਵਿੱਚ ਆ ਰਹੇ ਨੇ ਉਹਨੂੰ ਅਸੀਂ ਘਰ-ਘਰ ਤੱਕ ਪਹੁੰਚਾਈਏ ਜਿੰਨੇ ਲੋਕ ਉਹਨਾਂ ਦੀ ਸੰਗਤ ਦੇ ਵਿੱਚ ਬੈਠ ਸਕਣ ਉਹ ਸਾਡੇ ਲਈ ਇੱਕ ਚੰਗਾ ਮੌਕਾ ਹੋਈ ਹੈ ਵੀਆਈਪੀ ਇੰਟਰੀ ਐਸੇ ਬਾਸ ਵਿੱਚ ਰੱਖਿਆ ਕੋਈ ਦੇਖੋ ਵੀਆਈਪੀ ਪਾਸਿਸ ਦਾ ਇੱਦਾਂ ਦਾ ਕੋਈ ਪ੍ਰੋਵੀਜ਼ਨ ਨਹੀਂ ਹੈ ਹੈਨਾ ਸਾਰੇ ਹੀ ਸਾਡੇ ਲਈ ਵੀਆਈਪੀ ਹੈ ਕੋਈ ਵੀ ਨਹੀਂ ਹੈ ਇਦਾਂ ਦਾ ਕਿ ਜਿਹੜਾ ਵੀਆਈਪੀ ਨਹੀਂ ਹੈ ਫਰਸਟ ਕਮ ਫਰਸਟ ਸਰਵ ਬੇਸਿਸ ਦੇ ਉੱਪਰ ਇਹ ਸਾਰੇ ਦਾ ਸਾਰਾ ਸਿਟਿੰਗ ਅਰੇਂਜਮੈਂਟ ਰਹੇਗਾ ਜੋ ਲੋਕ ਟਾਈਮ ਨਾਲ ਆਣਗੇ ਉਹ ਅੱਗੇ ਬੈਠਣਗੇ ਜੋ ਜੋ ਲੇਟ ਆਂਦੇ ਹੈ ਉਹਨਾਂ ਨੂੰ ਥੋੜਾ ਜਿਹਾ ਪਿੱਛੇ ਰਹੇਗਾ ਲੇਕਿਨ ਸਟੇਡੀਅਮ 'ਚ ਹੀ ਬੈਠਾਂਗੇ ਸਰ ਜੀ ਗੱਲ ਲਗਾ ਇਹਦਾ ਇਸ ਪ੍ਰੋਗਰਾਮ ਦਾ ਸਾਰੇ ਕਮੇਟੀ ਜੀ ਕਮੇਟੀ ਸਰ ਇਹ ਪ੍ਰੋਗਰਾਮ ਦਾ ਮੇਨ ਮੋਟਿਵ ਕੀ ਹੈ ਦੇਖੋ ਆਰਟ ਆਫ ਲਿਵਿੰਗ ਜੀਵਨ ਜੀ ਗੁਰੂਦੇਵ ਦਾ ਜੋ ਮਿਸ਼ਨ ਹੈ ਕਿ ਮੈਂ ਚਾਹਨਾ ਕਿ ਹਰ ਚਿਹਰੇ ਦੇ ਉੱਤੇ ਮੁਸਕਰਾਹਟ ਲਿਆ ਸਕੀਏ ਮੇਰੇ ਨਾਲ ਦੋ ਡਾਕਟਰਸ ਬੈਠੇ ਹੈ ਮੈਂ ਤੁਹਾਨੂੰ ਦੱਸਦਾ ਕਿ ਡਾਕ ਡਾਕਟਰ ਸਾਹਿਬ ਹੁਣੇ ਦੱਸਣਗੇ ਤੁਹਾਨੂੰ ਕਿ ਅੱਜ ਸਮਾਜ ਦੇ ਵਿੱਚ ਇੱਕ ਟਾਈਮ ਸੀਗਾ ਜਦੋਂ ਫਿਜ਼ੀਕਲ ਫਿਟਨੈਸ ਦੇ ਉੱਤੇ ਨਾ ਬਹੁਤ ਕੰਮ ਹੋ ਰਿਹਾ ਸੀਗਾ ਲੇਕਿਨ ਅੱਜ ਮੈਂਟਲ ਸਟ੍ਰੈਸ ਇੰਨਾ ਜ਼ਿਆਦਾ ਹੋ ਗਿਆ ਹੈ ਮੈਂ ਇਸ ਤੋਂ ਅੱਗੇ ਬੋਲਾਂ ਮੈਂ ਡਾਕਟਰ ਸਾਹਿਬ ਦੇ ਇੱਕ ਝੋਲੀ ਪਾਣਾ ਇੱਕ ਕੁਐਸਚਨ ਕਿ ਡਾਕਟਰ ਸਾਹਿਬ ਤੁਸੀਂ ਦੱਸੋ ਆਪਦੇ ਤਜਰਬੇ ਤੋਂ ਕਿ ਮੈਂਟਲ ਸਟ੍ਰੈਸ ਦਾ ਸਟੇਟ ਕੀ ਹੈ ਦੇਖੋ ਮੈਨੂੰ ਇਹ ਲੱਗਦਾ ਵੀ ਅੱਜ ਦੇ ਟਾਈਮ ਦੇ ਵਿੱਚ ਨਾ ਆਪਾਂ ਸਾਰੇ ਮਤਲਬ ਕੋਈ ਵੀ ਮਤਲਬ ਕੋਈ ਵੀ ਫੀਲਡ ਹੋਵੇ ਡਾਕਟਰ ਹੋਵੇ ਲਾਇਰ ਹੋਵੇ ਪ੍ਰੈਸ ਹੋਵੇ ਮੀਡੀਆ ਹੋਵੇ ਹਰ ਕਿਸੇ ਦੀ ਲਾਈਫ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦਾ ਨਾ ਕੋਈ ਨਾ ਕੋਈ ਲਾਈਫ ਪ੍ਰੈਸ਼ਰ ਐ ਐਂਗਜ਼ਾਈਟੀ ਐ ਕੰਫਿਊਜ਼ਨ ਐ ਜਾਂ ਇਹ ਸੰਭਵ ਲੋ ਕੋ ਕੰਪੀਟੀਟਿਵਨੈਸ ਵੀ ਆ ਗਈ ਐ ਇਹ ਸਾਰੀ ਚੀਜ਼ਾਂ ਦੇ ਨਾਲ ਆਪਾਂ ਕਿਸੇ ਨਾ ਕਿਸੇ ਲੈਵਲ ਤੇ ਸਟ੍ਰੈਸਡ ਆਊਟ ਹੀ ਰਹਿੰਦੇ ਆ ਜਾਂ ਆਪਣੇ ਰਿਲੇਸ਼ਨਸ਼ਿਪਸ ਨੂੰ ਵੀ ਮੈਨੂੰ ਲੱਗਦਾ ਉਦਾਂ ਨਹੀਂ ਨਿਭਾ ਪਾਉਂਦੇ ਜਿਸ ਤਰ੍ਹਾਂ ਆਪਾਂ ਚਾਹਦੇ ਹੁੰਦੇ ਆ ਤੂੰ ਦੇਖੋ ਇਹ ਸਾਰੀਆਂ ਚੀਜ਼ਾਂ ਤਾਂ ਹਰ ਇੱਕ ਦੀ ਲਾਈਫ ਦੇ ਵਿੱਚ ਰਹਿਣੀ ਹੈ ਇਹ ਨਹੀਂ ਆ ਵੀ ਕੋਈ ਐਜੀ ਟੈਕਨੀਕਸ ਕਰ ਲਾਂਗੇ ਤਾਂ ਸ਼ਾਇਦ ਇਹ ਜਿਹੇ ਉਲਝਣਾ ਤੋਂ ਨਿਕਲ ਜਾਾਂਗੇ ਪਰ ਏਟਲੀਸਟ ਜਿਹੜੀ ਇੱਕ ਆਰਟ ਆਫ ਲਿਵਿੰਗ ਸਾਇੰਟੀਫਿਕ ਵੈਲਿਊਜ਼ ਨੂੰ ਮੰਨਦੇ ਹੋਏ ਬਰੀðਿੰਗ ਟੈਕਨੀਕਸ ਦੇ ਥਰੂ ਇਹ ਸਾਰੇ ਸਟ्रेस ਐਂਗਜ਼ਾਇਟੀ ਤੇ ਜਿਹੜੀ ਹੋਰ ਔਕਵਰਡ ਸਿਚੁਏਸ਼ਨਸ ਨੂੰ 네ਗੇਟਿਵ ਫੀਲਿੰਗਸ ਨੂੰ ਨਿਗੇਟ ਕਰਨ ਲਈ ਜਿਹਨਾਂ ਨੂੰ ਬਾਹਰ ਕੱਢਣ ਦੀ ਜਿਹੜਾ ਪ੍ਰੋਸੈਸ ਹੈ ਜਿਹਨੂੰ ਕੀ ਸੁਦਰਸ਼ਨ ਕ੍ਰਿਆ ਸਾਡਾ ਜਿਹੜਾ ਅਸੀਂ ਕਹਿੰਦੇ ਹਾਂ ਵੀ ਇੱਕ ਪ੍ਰੋਸੈਸ ਹੈ ਬਰੀðਿੰਗ ਟੈਕਨੀਕ ਉਹ ਸਾਇੰਟੀਫਿਕਲੀ ਪ੍ਰੂਵਡ ਹੈ 700 ਤੋਂ ਉਦੇ ਥਰੂ ਆਪਾਂ ਇਸ ਆਪਣੇ ਨਾਰਮਲ ਲਾਈਫ ਦੇ ਵਿੱਚ ਜਿਹੜੀ ਪ੍ਰੋਬਲਮਸ ਆਉਂਦੀਆਂ ਉਹਨਾਂ ਨੂੰ ਬੈਟਰ ਵੇ ਨਾਲ ਹੈਂਡਲ ਕਰਨ ਦੀ ਜ਼ਰੂਰ ਸਿੱਖ ਜਾਂਦੇ ਆਂ ਭਾਈ ਸਾਹਿਬ ਨੇ ਜੋ ਇਹ ਪੁੱਛਿਆ ਸੀ ਕੀ ਮੋਟਿਵ ਹੈਗਾ ਤੋਂ ਆਊਟ ਆਫ ਲਿਵਿੰਗ ਦਾ ਹਮੇਸ਼ਾ ਇਹ ਮੋਟਿਵ ਰਿਹਾ ਵੀ ਹਰ ਇੱਕ ਬੰਦਾ ਇੱਕ ਹੈਪੀਨੈਸ ਜਿਵੇਂ ਕਿ ਹੈਪੀਨੈਸ ਕੋਸ਼ਨਟ ਤੇ ਅਸੀਂ ਕੰਮ ਕਰਦੇ ਆਂ ਸਵਸਥ ਰਹੇ ਉਹ ਆਪਣੇ ਤਨ ਤੋਂ ਤੇ ਖੁਸ਼ ਰਹੇ ਉਹ ਆਪਣੇ ਮਨ ਤੋਂ ਤੋਂ ਇਹ ਜਿਹੜਾ ਪ੍ਰੋਗਰਾਮ ਹੈ ਇਹ ਦੋਨਾਂ ਦੀ ਚੀਜ਼ਾਂ ਦੇ ਮਿਲਾਵ ਦੇ ਲਈ ਇਹਨੂੰ ਮਿਲਾ ਕੇ ਜਿਸ ਤਰ੍ਹਾਂ ਕਹਿੰਦੇ ਆਂ ਇਹੀ ਇੱਕ ਪ੍ਰੈਜੈਂਟੇਸ਼ਨ ਦੇ ਰਿਹਾ ਗੁਰੂਦੇਵ ਦੇ ਥਰੂ ਜਿਦੇ ਵਿੱਚ ਅਸੀਂ ਕਹਿੰਨੇ ਆ ਕੁਝ ਐਜੇ ਨੁਕਤੇ ਗੁਰੂਦੇਵ ਦੇਣਗੇ ਕੁਝ ਐਜੇ ਨੋਲੇਜ ਪੁਆਇੰਟਸ ਦੇਣਗੇ ਮੈਡੀਟੇਸ਼ਨ ਕਰਾਨਗੇ ਕੁਝ ਜਿੰਨੇ ਕਹਿੰਨੇ ਮਿਊਜ਼ਿਕ ਆਪਣੀ ਲਾਈਫ ਦੇ ਵਿੱਚ ਬੜਾ ਇੰਪੋਰਟੈਂਟ ਰੋਲ ਪਲੇ ਕਰਦਾ ਜਿਦੇ ਨਾਲ ਆਪਾਂ ਸਟ्रेस ਤੋਂ ਹਮੇਸ਼ਾ ਬਾਹਰ ਨਿਕਲਦੇ ਆ ਥੋੜੀ ਦੇਰ ਰਿਲੈਕਸ ਕਰਦੇ ਆ ਕੁਝ ਐਜੇ ਮਿਊਜ਼ੀਕਲ ਭਜਨਸ ਵਗੈਰਾ ਹੋਣਗੇ ਤਾਂ ਓਵਰਆਲ ਇਹ ਜਿਹੜੀ ਸ਼ਾਮ ਹੈ ਇਹ ਕਿਸੇ ਵੀ ਇੱਕ ਇਨਸਾਨ ਦੇ ਲਾਈਫ ਦੇ ਵਿੱਚ ਟਰਾਂਸਫਾਰਮੇਸ਼ਨ ਲਿਆਣ ਲਈ ਇੱਕ ਬਹੁਤ ਹੀ ਵਧੀਆ ਮੌਕਾ ਹੈ। ਵੈਦਰ ਦੈਟ ਪ੍ਰੋਗਰਾਮ ਇਜ਼ ਫਾਰ 1 ਡੇਸ ਆਲਸੋ ਬਟ ਵਾਟ ਵਿਲ ਬੀ ਦ ਸਪੈਸ਼ਲ ਅਰੇਂਜਮੈਂਟ ਫਾਰ ਦ ਵੀਕਲਸ ਬਿਕਾਉਜ਼ ਯੂ ਆਰ ਟੈਲਿੰਗ ਦ ਗੈਦਰਿੰਗ ਵਿਲ ਬੀ ਮੋਰ ਦਨ 20000 ਦੇਖੋ ਪਾਰਕਿੰਗ ਜਿਹੜੀ ਹੈਗੀ ਹੈ ਪਾਰਕਿੰਗ ਦੀ ਵਿਵਸਥਾ ਸਟੇਡੀਅਮ ਦੇ ਆਸ-ਪਾਸ ਇਹ ਜੀ ਕਈ ਜਗ੍ਹਾ ਈਅਰਮਾਰਕ ਕਰੀਆ ਗਈਆਂ ਜਿਵੇਂ ਉਹਦੇ ਆਸ-ਪਾਸ ਹੀ ਦੇਖੇ ਜਾਵੇ ਕੁਝ ਐਜੂਕੇਸ਼ਨਲ ਇੰਸਟੀਟਿਊਸ਼ਨਸ ਲਾਈਕ ਡੀਏਵੀ ਕਾਲਜ ਐਮਐਸਟੀ ਸਕੂਲ ਜ਼ਿਲ੍ਹਾ ਪਰੀਸ਼ਦ ਅ ਜਿਵੇਂ ਕਿੰਨੇ ਆ ਹੋਰ ਆਪਣੀ ਜਿਹੜੀ ਸਰਕਾਰੀ ਹੈਗੀ ਹੈ ਪਾਰਕਿੰਗ ਜਿਹੜੀ ਹੁਣ ਮਾਲ ਰੋਡ ਤੇ ਬਣੀ ਹੋਇਆ ਹੈ ਮਹਾਵੀਰਥ ਹਸਪੀਟਲ ਇਸ ਤਰ੍ਹਾਂ ਦੀ ਕਈ ਅਜਿਹੀ ਚੀਜ਼ਾਂ ਹੈਗੀਆਂ ਮਤਲਬ ਪਾਰਕਿੰਗ ਲੋਟਸ ਹੈਗੇ ਜਿਨ੍ਹਾਂ ਨੂੰ ਅਸੀਂ ਹੇਅਰਮਾਰਕ ਕਰਿਆ ਹੈ ਡਿਫਰੈਂਟ ਡਾਇਰੈਕਸ਼ਨਸ ਤੋਂ ਆਉਣ ਵਾਲੇ ਵਹੀਕਲ ਜਿਹੜੇ ਹੋਣਗੇ ਡਿਫਰੈਂਟ ਚੈਪਟਰਸ ਤੋਂ ਡਿਫਰੈਂਟ ਡਿਸਟ੍ਰਿਕਟਸ ਤੋਂ ਉਹਨਾਂ ਨੂੰ ਸਾਡੇ ਵੋਲੰਟੀਅਰਸ ਇਸ ਤਰ੍ਹਾਂ ਗਾਈਡ ਕਰ ਲੈਣੇ ਵੀ ਜਿਹੜਾ ਇੱਕ ਪਾਰਟਿਕੂਲਰ ਡਾਇਰੈਕਸ਼ਨ ਤੋਂ ਆ ਰਿਹਾ ਹੈ ਉਹ ਕਿਹੜੀ ਨੀਅਰੈਸਟ ਪਾਰਕਿੰਗ ਵੱਲ ਗਾਈਡ ਕਰਨਾ ਹੈ ਬੱਸੇਜ਼ ਹੈਗੀਆਂ ਜਾਂ ਕਾਰਸ ਹੈਗੀਆਂ ਉਧਰੋਂ ਦੀਆਂ ਉਹ ਸੀ ਉੱਥੇ ਉਸ ਤਰ੍ਹਾਂ ਡਾਇਰੈਕਟ ਕਰਾਂਗੇ ਸੋ ਦੈਟ ਕਿ ਜਿੰਨੇ ਵੀ ਲੋਕ ਬਾਹਰੋਂ ਦੀ ਵੀ ਆ ਰਹੇ ਆ ਲੋਕਲ ਵੀ ਆ ਰਹੇ ਨੇ ਉਹਨਾਂ ਨੂੰ ਐਡਕੂਏਟ ਪਾਰਕਿੰਗ ਨੀਅਰੈਸਟ ਪੋਸੀਬਲ ਜਗ੍ਹਾ ਤੇ ਮਿਲ ਸਕੇ ਤੇ ਉੱਥੇ ਲੋਕਲ ਜਿਵੇਂ ਸਟੇਡੀਅਮ ਦੇ ਆਸ-ਪਾਸੇ ਕੰਜੈਸ਼ਨ ਨਾ ਹੋਵੇ ਲੋਕ ਉੱਥੇ ਜ਼ਿਆਦਾਤਰ ਅਸੀਂ ਕੋਸ਼ਿਸ਼ ਕਰਾਂਗੇ ਵੀ ਪੈਦਲ ਹੀ ਵਾਕ ਕਰਨ ਜ਼ਿਆਦਾ ਵਹੀਕਲਸ ਦਾ ਪ੍ਰੈਸ਼ਰ ਉਸ ਜਗ੍ਹਾ ਤੇ ਨਾ ਰਵੇ ਇਹ ਜੀ ਪੂਰੀ ਜਿਹਨੂੰ ਕਹਿੰਦੇ ਸਿਸਟਮੈਟਿਕ ਜਿਹੜਾ ਪ੍ਰਬੰਧ ਹੈਗਾ ਉਹ ਅਸੀਂ ਪੂਰਾ ਕਰ ਰਹੇ ਹਾਂ ਸਰ ਸਰ ਮੈਡੀ ਮੈਡੀਸ਼ਨ ਮੈਡੀਸਿਨ ਦਾ ਬਦਲ ਹੋ ਸਕਦੀ ਹੈ ਦੇਖੋ ਅਗਰ ਮੈਂ ਲੈਣਾ ਚਾਹਾਂਗਾ ਤੁਹਾਡਾ ਸਵਾਲ ਬਹੁਤ ਅੱਛਾ ਹੈ ਜੇ ਆਪਾਂ ਦੇਖੀਏ 21 डिसेंबर ਨੂੰ ਦੁਨੀਆ ਦੇ ਵਿੱਚ ਵਰਲਡ ਮੈਡੀਟੇਸ਼ਨ ਡੇ ਦੁਹੋਸ਼ਿਤ ਕੀਤਾ ਗਿਆ ਯੂਨ ਨੇ ਡਿਕਲੇਅਰ ਕੀਤਾ ਵਰਲਡ ਮੈਡੀਟੇਸ਼ਨ ਡੇ ਕਿਉਂ ਡਿਕਲੇਅਰ ਕੀਤਾ ਕਿਉਂਕਿ ਸ਼ੋਧ ਦੇ ਵਿੱਚ ਪਾਇਆ ਗਿਆ ਕਿ ਦਵਾਈ ਨਾਲ ਲੋਕੀ ਠੀਕ ਨਹੀਂ ਹੋ ਰਹੇ ਹੈਗੇ ਸੈਰ ਨਾਲ ਵੀ ਲੋਕੀ ਨੂੰ ਉਹਨਾਂ ਨਹੀਂ ਫਾਇਦਾ ਹੋ ਰਿਹਾ ਆਪਾਂ ਦੇਖਦੇ ਯਾਰ ਇਹ ਬੰਦਾ ਤਾਂ ਬਹੁਤ ਸੈਰ ਕਰਦਾ ਸੀਗਾ ਕੋਈ ਐਪ ਨਹੀਂ ਸੀਗਾ ਫਿਰ ਇਹਨੂੰ ਹਾਰਟ ਅਟੈਕ ਕਿਉਂ ਆ ਗਿਆ ਤਾਂ ਇਹ ਸ਼ੋਧ ਦੇ ਵਿੱਚ ਪਤਾ ਲੱਗਿਆ ਕਿ ਵੀ ਇਹਦਾ ਕਾਰਨ ਸਟ्रेस ਹੈ ਔਰ ਸਟ्रेस ਔਰ ਖਾਨਪੀਨ ਨੂੰ ਠੀਕ ਕਰਨ ਵਾਸਤੇ ਧਿਆਨ ਦੀ ਇੰਨੀ ਵੱਡੀ ਉਹਨਾਂ ਨੇ ਛੋਧ ਦੇ ਵਿੱਚ ਦੇਖਿਆ ਕਿ ਜਿਹੜੇ ਲੋਕੀ ਧਿਆਨ ਕਰਦੇ ਹੈਗੇ ਉਹਨਾਂ ਦੀ ਹੈਲਥ ਤੇ ਜਿਹੜੇ ਲੋਕੀ ਨਹੀਂ ਧਿਆਨ ਕਰਦੇ ਉਹਨਾਂ ਦੀ ਹੈਲਥ ਦੇ ਵਿੱਚ ਜਮੀਨ ਅਸਮਾਨ ਦਾ ਅੰਤਰ ਪਾਇਆ ਗਿਆ ਇਸ ਕਰਕੇ ਯੂਨ ਨੇ ਸਾਰੀ ਦੁਨੀਆ ਦੇ ਵਿੱਚ ਵਰਲਡ ਮੈਡੀਟੇਸ਼ਨ ਡੇ ਡਿਕਲੇਅਰ ਕੀਤਾ ਗਿਆ ਕਿ ਇੱਕ ਦਿਨ ਧਿਆਨ ਤੇ ਸਮਰਪਿਤ ਕੀਤਾ ਗਿਆ ਔਰ ਉਹ ਵਰਲਡ মেডিਟੇਸ਼ਨ ਡੇ ਦੇ ਵਿੱਚ ਸਾਡੇ ਗੁਰਦੇਵ ਸ੍ਰੀ ਸ਼੍ਰੀ ਦੋਇ ਸ਼ੰਕਰ ਜੀ ਨੇ UN ਦੇ ਵਿੱਚ UN ਆਫਿਸ ਦੇ ਵਿੱਚ 180 ਦੇਸ਼ਾਂ ਦੇ ਵਿੱਚ মেডিਟੇਸ਼ਨ ਲੀਡ ਕੀਤੀ ਲੱਖਾਂ ਲੋਕਾਂ ਨੇ ਇਕੱਠੇ ਧਿਆਨ ਕੀਤਾ ਔਰ ਇੱਕ ਵਰਲਡ ਰਿਕਾਰਡ ਬਣਿਆ ਹੈ ਨਾ ਵਰਲਡ ਰਿਕਾਰਡ ਬਣਿਆ ਇਹਨੇ ਲੱਖਾਂ ਲੋਕਾਂ ਨੇ ਅੱਜ ਤੋਂ ਪਹਿਲੇ ਕਦੇ ਧਿਆਨ ਨਹੀਂ ਕੀਤਾ ਸੀਗਾ ਇਸ ਤਰ੍ਹਾਂ ਕਹਿੰਦੇ ਆ ਕਿ ਇਸ ਵੇਲੇ ਜਿਹੜਾ ਕਲਯੁਗ ਚੱਲ ਰਿਹਾ ਹੈ ਜੇ ਇਹਦੇ ਵਿੱਚ ਬਚਣਾ ਹੈ ਜੇ ਆਪਦੇ ਮਨ ਨੂੰ ਸ਼ਾਂਤ ਰੱਖਣਾ ਹੈ ਤਾਂ ਧਿਆਨ ਦਵਾਈ ਤੋਂ ਵੀ ਉੱਪਰ ਹੈ ਡਾਕਟਰ ਹੁੰਦੇ ਵੀ ਮੈਂ ਇਹ ਗੱਲ ਕਹਿ ਰਿਹਾ ਕਿ ਧਿਆਨ ਦਵਾਈ ਤੋਂ ਵੀ ਉੱਪਰ ਹੈ ਆਪਾਂ ਕੰਮ ਦੇ ਵੀ ਪ੍ਰੋਡਕਟਿਵਿਟੀ ਵਧੀ ਆਈ ਹੈ ਮੈਡੀਟੇਸ਼ਨ ਨਾਲ ਬਿਲਕੁਲ ਵਧੀਆ ਸਰ ਇੱਕ ਪਾਰਕ ਨੂੰ ਵਿੱਚ ਜੋ ਵੈਕੇਸ਼ਨ ਸਾਈਟ ਤੇ ਬੰਦੇ ਉਹਦੀ ਕੀ ਬੀਸ਼ਰ ਬਹੁਤ ਵਧੀਆ ਸਵਾਲ ਹੈ ਸਰ ਮੈਡੀਟੇਸ਼ਨ ਸੈਂਟਰ ਆਪਾਂ ਇਸ ਬਟਿੰਡਾ ਵਾਸੀਆਂ ਵਾਸਤੇ ਆਸ-ਪਾਸ ਦੇ ਮਾਲਵਾ 벨ਟ ਵਾਸਤੇ ਆਰਟ ਆਫ ਲਿਵਿੰਗ ਦਾ ਇੱਕ ਸੈਂਟਰ ਬਣ ਰਿਹਾ ਹੈ ਮੈਡੀਟੇਸ਼ਨ ਸੈਂਟਰ ਬਣ ਰਿਹਾ ਹੈ ਅਸੀਂ ਆਰਟ ਆਫ ਲਿਵਿੰਗ ਦੇ ਵਿੱਚ ਉਹਨੂੰ ਟੈਂਪਲ ਆਫ ਨੋਲੇਜ ਕਹਿੰਦੇ ਆ ਉੱਥੇ ਆਰਟ ਆਫ ਲਿਵਿੰਗ ਦੇ ਕੋਰਸੇ ਹੁੰਦੇ ਆ ਧਿਆਨ ਹੁੰਦਾ ਹੈ ਪ੍ਰਾਣਾਯਾਮ ਹੁੰਦਾ ਹੈ ਔਰ ਇਹ ਇਸ ਖੇਤਰ ਦਾ ਸਭ ਤੋਂ ਵੱਡਾ ਟੈਂਪਲ ਆਫ ਨੋਲੇਜ ਹੋਏਗਾ 2500 गज ਜਗ੍ਹਾ ਦੇ ਵਿੱਚ ਇਹ ਬਣਿਆ ਹੈ ਇਹਦਾ ਗਰਾਉਂਡ ਫਲੋਰ ਬਣ ਕੇ ਤਿਆਰ ਹੋ ਗਿਆ ਹੈ ਗੁਰਦੇਵ ਦਾ ਕੁਝ ਸਮੇਂ ਉੱਥੇ ਵੀ ਅਸੀਂ ਲਿਆਂਗੇ ਉਹ ਇਸ ਦਾ ਉਦਘਾਟਨ ਇਨੌਗਰੇਟ ਕਰਾਂਗੇ ਔਰ ਇਮੀਡੀਏਟਲੀ ਉਸ ਤੋਂ ਬਾਅਦ ਸਾਡੇ ਕੋਰਸਸ ਔਨ ਮੈਡੀਟੇਸ਼ਨ ਕੋਰਸਸ ਉੱਥੇ ਸਟਾਰਟ ਹੋ ਜਾਣਗੇ ਮਾਰਚ ਦੇ ਵਿੱਚ ਕੁਝ ਮੈਡੀਟੇਸ਼ਨ ਕੋਰਸਸ ਵੀ ਸ਼ੁਰੂ ਹੋ ਰਹੇ ਹਨ ਤਾਂ ਸਿ ਚਾਹਾਂਗੇ ਕਿ ਸਾਰੇ ਸ਼ਹਿਰ ਵਾਸੀ ਦਾ ਲਾਭ ਉਠਾਣ ਉੱਥੇ ਆ ਕੇ ਮੈਡੀਟੇਸ਼ਨ ਕਰਨ ਧਿਆਨ ਕਰੇ ਥੈਂਕ ਯੂ ਸੋ ਮੈਨ ਰਦਰ ਮੈਂ ਰਦਰ ਆਪਣੇ ਮੀਡੀਆ ਦੇ ਭਰਾਵਾਂ ਨੂੰ ਕਹਿਣਾ ਚਾਹਾਂਗਾ ਕਿ ਦੇਖੋ ਮੈਂ ਸਟੇਟ ਮੀਡੀਆ ਦੇਖਦਾ ਸਾਡੀ ਜਿਹੜੀ ਜੋਬ ਰਹਿੰਦੀ ਹੈ ਸਾਡਾ ਜੋਬ ਰੋਲ ਰਹਿੰਦਾ ਹੈ ਸਾਡੇ ਤੋਂ ਲੋਕ ਐਕਸਪੈਕਟ ਹੀ ਕਰਦੇ ਆ ਹਮੇਸ਼ਾ ਹੈਨਾ ਕਿ ਸਾਡ ਨੂੰ ਲੋਕਾਂ ਤੱਕ ਸਾਡੀ ਆਵਾਜ਼ ਪਹੁੰਚਾਈ ਜਾਏ ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਇਸ ਪਲੈਟਫਾਰਮ ਤੋਂ ਕਹਿਣਾ ਚਾਹੁੰਗਾ ਕਿ ਜਿਸ ਤਰ੍ਹਾਂ ਸਾਡਾ ਮੈਡੀਟੇਸ਼ਨ ਸੈਂਟਰ ਤਿਆਰ ਹੋ ਰਿਹਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਚਾਹਵਾਂਗੇ ਕਿ ਤੁਸੀਂ ਸਾਰੇ ਭਰਾ ਆ ਕੇ ਸਾਡੇ ਉੱਥੇ ਇੱਕ ਵਾਰ ਮੈਡੀਟੇਸ਼ਨ ਦਾ ਐਕਸਪੀਰੀਅੰਸ ਕਰੋ ਮੈਂ ਬੜੇ ਸਾਰੇ ਅਦਾਰਿਆਂ ਦੇ ਵਿੱਚ ਜਾ ਕੇ ਜਿਨ੍ਹਾਂ ਵੀ ਲੀਡਿੰਗ ਨਿਊਜ਼ਪੇਪਰਸ ਨੇ ਉੱਥੇ ਜਿੱਦੋਂ ਇਹ ਮੈਡੀਟੇਸ਼ਨ ਦੇ ਸ਼ਿਵਿਰ ਪੜਾਏ ਹੈ ਮੈਂ ਦੇਖਿਆ ਉਹਨਾਂ ਦੀ ਪ੍ਰੋਡਕਟਿਵਿਟੀ ਵਧੀ ਹੈ ਤੁਹਾਡੇ ਜਿਹੜੇ ਸਵਾਲ ਕਰਨ ਦੇ ਹੋਰ ਕ੍ਰੀਏਟੀਵਿਟੀ ਐ ਸੇ ਦੇਖੋ ਉਹੀ ਬੰਦਾ ਹੋਰ ਅੱਗੇ ਆਪ ਆਂਦਾ ਹੈ ਜਿਹੜਾ ਬਾਕੀਆਂ ਤੋਂ ਥੋੜਾ ਅੱਡ ਚੱਲਦਾ ਹੈ ਹੈਨਾ ਤਾਂ ਤੁਸੀਂ ਮੈਂ ਕਹਾਂਗਾ ਕਿਸੇ ਦਿਨ ਸੁਦਰਸ਼ਨ ਕ੍ਰਿਆ ਦਾ ਐਕਸਪੀਰੀਅੰਸ ਕਰੋ ਸੋ ਤੁਸੀਂ ਆਓ ਤੁਹਾਨੂੰ ਵੀ ਅੱਛਾ ਲੱਗੇਗਾ ਤੇ ਸਾਨੂੰ ਵੀ ਚੰਗਾ ਲੱਗੇਗਾ ਸਾਡੇ ਨਾਲ ਟੀਚਰ ਵੀ ਹੈ ਆਰਟ ਆਫ ਫਲੂਵਿੰਗ ਦਾ ਜਿਹੜਾ ਪ੍ਰੋਸੈਸ ਹੈ ਬਹੁਤ ਸਾਇੰਟਿਫਿਕ ਪ੍ਰੋਸੈਸ ਹੈ ਸਾਡੇ ਸਟੇਟ ਦੇ ਕੋਆਰਡੀਨੇਟਰ ਹੈਗੇ ਜਿਹੜੇ ਟੀਚਰਸ ਕੋਆਰਡੀਨੇਟਰ ਹੈ ਆਰਟ ਆਫ ਫਲੂਵਿੰਗ ਦੇ ਵਿੱਚ ਟੀਚਰਸ ਹੁੰਦੇ ਨੇ ਜਿਹੜੇ ਕੋਰਸ ਪੜ੍ਹਾਉਂਦੇ ਆਂ ਧਿਆਨ ਸਿਖਾਉਂਦੇ ਆਂ ਤਾਂ ਮ ਤੇ ਉਹ ਵੀ ਇਸ process ਦੇ ਬਾਰੇ ਤੁਹਾਨੂੰ ਕੁਝ ਦੱਸਾਂ ਸੰਜੀਪ ਸਰ ਇੱਕ ਪੋਸਿਬਲ ਹੈ ਤਾਂ ਜਿਹੜੇ ਕਿ ਕਿਹੜੇ ਕਿਹੜੇ ਹੈ ਜਿਵੇਂ ਹੈਪੀਨੈਸ ਕੋਰਸ ਵਰਸ਼ਨ ਕੀ ਇਹ ਸਦਨ ਹਸੇ ਬਹੁਤ ਬਹੁਤ ਸਭ ਤੋਂ ਪਹਿਲਾਂ ਤਾਂ ਹੁੰਦਾ ਜੀ ਹੈਪੀਨੈਸ ਕੋਰਸ ਜਦੋਂ ਅਸੀਂ ਹੈਪੀਨੈਸ ਕੋਰਸ ਕਰ ਲੈਨੇ ਤੇ ਸਾਨੂੰ ਇੱਕ ਪ੍ਰੈਕਟਿਸ ਕਰਨ ਵਾਸਤੇ ਕਿਹਾ ਜਾਂਦਾ ਹੈ ਹਾਫ ਅਨ ਆਵਰ ਘਰ ਦੇ ਵਿੱਚ ਅਸੀਂ ਖੁਦ ਪ੍ਰੈਕਟਿਸ ਕਰ ਸਕਦੇ ਹਾਂ ਪਹਿਲਾਂ ਸਾਨੂੰ 5 ਜਾਂ 6 ਦਿਨ ਲਗਾਉਣੇ ਪੈਂਦੇ ਆ ਉਹ ਹੈਪੀਨੈਸ ਕੋਰਸ ਕਰਨ ਵਾਸਤੇ ਉਸ ਤੋਂ ਬਾਅਦ ਸਾਡੀ ਚੋਆਇਸ ਹੁੰਦੀ ਹੈ ਨੈਕਸਟ ਲੈਵਲ ਦੇ ਕੋਰਸਿਸ ਹੁੰਦੇ ਨੇ ਐਡਵਾਂਸ ਮੈਡੀਟੇਸ਼ਨ ਕੋਰਸ ਹੁੰਦਾ ਹੈ ਦੇਵਯ ਸਮਾਜਿਕ ਨਿਰਮਾਣ ਹੁੰਦਾ ਹੈ ਹੋਰ ਹੀ ਬਹੁਤ ਸਾਰੇ ਕੋਰਸਸ ਨੇ ਜਿਨ੍ਹਾਂ ਜਿਹੜੇ ਅਸੀਂ ਕਰ ਸਕਦੇ ਹਾਂ ਸਭ ਤੋਂ ਪਹਿਲਾਂ ਕੋਈ ਵੀ ਕੋਰਸ ਕਰਨ ਵਾਸਤੇ ਸੈਕੰਡ ਲੈਵਲ ਦਾ ਹੈਪੀਨੈਸ ਕੋਰਸ ਕਰਨਾ ਪੈਂਦਾ ਹੈ ਉਹਦੇ ਨਾਲ ਜਦੋਂ ਅਸੀਂ ਡੇਲੀ ਪ੍ਰੈਕਟਿਸ ਕਰਦੇ ਹਾਂ ਤੇ ਸਾਡੀ ਲਾਈਫ ਦੇ ਵਿੱਚ ਬਹੁਤ ਸਾਰੇ ਬਦਲਾਅ ਆਉਂਦੇ ਨੇ ਚੰਗੇ ਬਦਲਾਅ ਆਉਂਦੇ ਨੇ ਜਿਨ੍ਹਾਂ ਸਾਡੀ ਕੰਮ ਕਰਨ ਦੀ ਕਪੈਸਿਟੀ ਵਧੀ ਹੈ ਸਾਡਾ ਆਤਮ ਵਿਸ਼ਵਾਸ ਹੀ ਵਧਾ ਹੈ ਸਾਡੀ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਵਧੀ ਹੈ ਇਸ ਤੋਂ ਇਲਾਵਾ ਸਾਡਾ ਮੂਡ ਵੀ ਚੰਗਾ ਰਹਿੰਦਾ ਲੋਕਾਂ ਨਾਲ ਰਿਲੇਸ਼ਨਸ਼ਿਪ ਵੀ ਵਧੀਆ ਹੁੰਦੇ ਆ ਤਾਂ ਸਾਡੀ ਕਨਵਿੰਸਿੰਗ ਪਾਵਰ ਵੀ ਵਾਧੀ ਹੈ ਮੇਰੇ ਕੋਲੇ ਸ਼ਬਦੀ ਨੇ ਹੈਗੇ ਇੰਨੇ ਫਾਇਦੇ ਹੁੰਦੇ ਉਹਦੀ ਤਾਂ ਅਸਾਂ ਨੂੰ ਸਾਰਿਆਂ ਨੂੰ ਇਹ ਕੋਰਸ ਸ਼ੁਰੂ ਕਰਨਾ ਚਾਹੀਦਾ ਜਿਵੇਂ ਦੁਵਾਨ ਸਿੰਘ ਨੇ ਤੁਹਾਨੂੰ ਆਫਰ ਕੀਤੀ ਕਿ ਤੁਸੀਂ ਸਾਰੇ ਆਓ ਇਸ ਸਤਿਸ਼ਣ ਕਿਰਿਆ ਦਾ ਇਸ ਮੈਡੀਟੇਸ਼ਨ ਦਾ ਆ ਕੇ ਐਕਸਪੀਰੀਅੰਸ ਕਰੋ ਤੇ ਤੁਹਾਨੂੰ ਫਿਰ ਪਤਾ ਚੱਲੇਗਾ ਕਈ ਵਾਰੀ ਗੱਲਾਂ ਕਰਨ ਨਾਲ ਉਹਨਾਂ ਨੂੰ ਪਤਾ ਚੱਲਦਾ ਜਦੋਂ ਐਕਸਪੀਰੀਅੰਸ ਕਰਦੇ ਆ ਉਹਦਾ ਪਤਾ ਚੱਲਦਾ ਇਹਦਾ ਕੀ ਹੈਗਾ ਫਿਰ ਤਾਂ ਅਸੀਂ ਬਠਿੰਡਾ ਵਾਸੀਆਂ ਨੂੰ ਮੇਰੇ ਵੱਲੋਂ ਵੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ 20 ਤਰੀਕ ਨੂੰ ਸ਼ਾਮ ਨੂੰ 5 ਤੋਂ 8 ਜਿਹੜਾ ਸਟੇਡੀਅਮ ਦੇ ਵਿੱਚ ਪ੍ਰੋਗਰਾਮ ਹੋ ਰਿਹਾ ਉਹਦੇ ਸਾਰੇ ਪਹੁੰਚੋ ਆਪਣਾ ਕੀਮਤੀ ਸਮਾਂ ਕੱਢ ਕੇ ਬਹੁਤ ਬਹੁਤ ਧੰਨਵਾਦ ਪਤਾ ਲੱਗਿਆ ਡਾਕਟਰ ਸਾਹਿਬ ਹੱਤੀ ਕਿਉਂ ਰਹਿੰਦੇ ਮੈਂ ਤੁਹਾਨੂੰ ਸਾਰੇ ਵੀਰਾਂ ਨੂੰ ਮੀਡੀਆ ਤੋਂ ਇਲਾਵਾ ਵੈਸੇ ਹੁਣ ਜੋ ਕਵਰ ਨਹੀਂ ਕਰਦੇ ਤੁਸੀਂ ਮੈਂ ਇੱਕ ਚੀਜ਼ ਐਡ ਕਰਨਾ ਚਾਹੁੰਗਾ ਦੇਖੋ ਡਾਕਟਰ ਜੀ ਦਾ ਹੋਣੀ ਚਾਹੀਦੀ ਹੈ ਤੁਸੀਂ ਇਸ ਵਾਰ ਆਪਣੀ ਖਾਦਰੀਸ ਦੇ ਨਾਲ ਹੈਨਾ ਸੁਣੋ ਸਾਰੇ ਲੋਕ ਪਲੀਜ਼ ਤੁਸੀਂ ਆਪਣੇ ਪਰਿਵਾਰ ਦੇ ਨਾਲ ਆਓ ਉਸ ਦਿਨ ਹੈਨਾ ਤੁਸੀਂ ਸਾਰੇ ਐਜ਼ ਅ ਗੈਸਟ ਆਓ ਉਸ ਦਿਨ ਆ ਕੇ ਬੈਠੋ ਤੁਸੀਂ ਇਸ ਇਵੈਂਟ ਨੂੰ ਇੰਜੋਏ ਕਰੋ ਸਾਨੂੰ ਹੋਰ ਚੰਗਾ ਲੱਗੇਗਾ ਸਭ ਜਗ੍ਹਾ ਤੇ ਤੁਸੀਂ ਹਮੇਸ਼ਾ ਕਵਰੇਜ ਕਰਨ ਹੀ ਜਾਂਦੇ ਹੋ ਬਟ ਇਸ ਵਾਰੀ ਫੈਮਿਲੀ ਨੂੰ ਲੈ ਕੇ ਆਓ ਹੈਨਾ ਤੁਹਾਡੇ ਲਈ ਹੁਣੇ ਅਸੀਂ ਤੁਹਾਡੇ ਕੋਲ ਸਾਰਿਆਂ ਨੂੰ ਨਾ ਕੁਝ ਜੋ ਮੀਡੀਆ ਪਾਸੇਸ ਨੇ ਉਹ ਆਪਾਂ ਡਿਸਟ੍ਰਿਬਿਊਟ ਕਰ ਰਹੇ ਆ ਤਾਂ ਕਾਈਂਡਲੀ ਤੁਸੀਂ ਜ਼ਰੂਰ ਆਣਾ ਸਤੀਜੀ ਕੁਝ ਕਹਿਣਾ ਚਾਹਣਗੇ ਹਾਂਜੀ ਸਤੀਜੀ ਇੱਕ ਮਾਈਕ ਇੱਕ ਮਿੰਟ ਤੇ ਆਉਂਦਾ ਇੱਕ ਮਿੰਟ ਦਾ ਛੋਟਾ ਪਿਆ ਨਿਹਰਾ ਚਿੱਟ ਦੇਵ ਮੇਰਾ ਮਾਈਕ ਮਾਈਕ ਦੇਵ ਸਾਡੇ ਮੀਡੀਆ ਦੇ ਭਰਾਵਾਂ ਨੂੰ ਬੇਨਤੀ ਕਰਦਾ ਸਾਲ ਇਹ ਮਾਣਕ ਡਾਕਟਰ ਤੁਸੀਂ ਲਾਈ ਲੋ ਮੈਂ हां ਲਾਈ ਤੁਸੀਂ ਕਰਨਾ ਹਾਂ ਲੋ ਹਾਂਜੀ ਬੈਠੇ ਫਰੇਮ ਚ ਸੀ ਡਾਕਟਰ ਤੁਸੀਂ ਸੋਰੀ ਸੋਰੀ ਫਰੇਮ ਕਿ ਸੋਰੀ ਸੋਰੀ ਮੈਂ ਸਾਡੇ মিডিਆ ਦੇ ਸਾਰੇ ਭਰਾਵਾਂ ਨੂੰ ਇਹ ਬੇਨਤੀ ਕਰਦਾ ਵੀ ਤੁਸੀਂ ਆਪਣੀ ਫੈਮਲੀ ਦੇ ਨਾਮ 20 ਤਰੀਕ ਨੂੰ ਸਪੋਰਟ ਸਟੱਡੀ ਦੇ ਵਿੱਚ ਜਰੂਰ ਆਓ ਕਿਉਂਕਿ ਮੈਨੂੰ ਵੀ ਪਤਾ ਵੀ ਤੁਹਾਡੇ ਤੇ ਕਿੰਨਾ ਸਟ्रेस ਹੁੰਦਾ ਹੈਗਾ ਹਨਾ ਫੈਮਲੀ ਵੀ ਸਟ्रेस ਰਹਿੰਦੀ ਹੈ ਤਾਂ ਪਲੀਜ਼ ਜਰੂਰ ਆਓ ਤਕਲੀ ਮਾਈਕ ਥੈਂਕ ਯੂ ਮੈਂ ਦਾ ਜੁਆਇੰਟ ਕਰੀ ਰਿਹਾ ਹਾਂ ਜੀ ਤੁਹਾਡੇ ਨਾਲ ਨਹੀਂ ਮਾਈਕ ਇੱਕ ਬਾਕੀ ਪਾਰ ਕੋਨੋਮਾ ਦੇ ਚ ਆ ਜੂ ਤੁਹਾਡੀ ਵੀ ਫਾ ਵੀ ਫਰਵਿਊ ਨੂੰ ਸਪੋਰਟ ਸਟੇਡੀਅਮ ਵਿੱਚ ਇੱਕ ਪ੍ਰੋਗਰਾਮ ਹੈ ਰੋਟ ਕਰ ਸਕਦੇ ਹੋ ਜੀ ਟਿਕਟ ਤੇ ਦੋਨੇਸ਼ਰ ਵਾਸਤੇ ਜਿਹੜਾ ਸਕੈਨ ਕੋਡ ਹੈ ਇਹ ਤੁਸੀਂ ਕਲਿੱਕ ਕਰਕੇ ਡੋਨੇਸ਼ਨ ਵੀ ਕਰ ਸਕਦੇ ਹੋ ਇਹ ਨੰਬਰ ਹੈ ਜੇ ਸੰਪਰਕ ਕਰਨਾ ਕਿਸੇ ਨੇ ਕੋਈ ਹੋਰ ਜਾਣਕਾਰੀ ਲੈਣੀ ਹੈ ਇਸ ਇਹਨਾਂ ਬਰਾਦਰ ਉਤੇ ਇਹ ਸੰਪਰਕ ਸੁੱਤਰ ਨੇ ਤਾਂ ਵੱਧ ਤੋਂ ਵੱਧ ਇੱਥੇ ਪਹੁੰਚੋ ਤੇ ਇਸ ਜਿਹੜਾ ਹੈ ਉਮੰਗ ਜਿਹੜਾ ਇਹ ਹੋ ਰਿਹਾ ਹੈ ਇਹਦਾ ਫਾਇਦਾ ਲੋ